Jagbani Punjab Kesari TV ਦੇਖ ਰਹੇ ਹੋ ਤੁਸੀਂ ਤੇ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੇ ਵੋਟਰ ਨੇ ਉਹਨਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਦੇ ਪੋਲਿੰਗ ਬੂਥ ਦੀਆਂ, ਜਿੱਥੇ ਮੌਸਮ ਵੀ ਸੁਹਾਵਣਾ ਹੋ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਵੋਟਰ ਨੇ ਉਹ ਵੀ ਆਪਣੀ ਵੋਟ ਪਾਉਣ ਦੇ ਲਈ ਲਗਾਤਾਰ ਪਹੁੰਚਦੇ ਪਏ ਨੇ। ਤਾਂ ਇੱਥੇ ਜਿਹੜੇ BLO officer ਹੈਗੇ ਨੇ, ਉਹ ਉਹਨਾਂ ਦੀ ਪਰਚੀ ਚੈੱਕ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਦਰ ਵੋਟਿੰਗ ਕਰਨ ਦੇ ਲਈ ਭੇਜਿਆ ਜਾਂਦਾ ਹੈ। ਤਾਂ ਦੇਖੋ, ਜਿਹੜੇ ਵੋਟਰ ਨੇ ਉਹ ਵੀ ਲਗਾਤਾਰ ਆ ਰਹੇ ਨੇ ਤੇ ਜਿਹੜੇ ਮੌਜੂਦਾ ਅਫੀਸਰ ਹੈਗੇ ਨੇ ਉਹ ਪੂਰੀ ਚੈਕਿੰਗ ਕਰਨ ਤੋਂ ਬਾਅਦ ਵੋਟਰ ਨੂੰ ਅੱਗੇ ਭੇਜਦੇ ਨੇ ਵੋਟ ਕਾਸਟ ਕਰਨ ਦੇ ਲਈ। ਮੈਮ, ਕਿਵੇਂ ਵੋਟਿੰਗ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਕਿਵੇਂ ਹੈਗਾ ਵਾ, ਕਿਵੇਂ ਵੋਟਿੰਗ ਹੋਈ ਅੱਜ ਕੁਰਾਲੀ ਦੇ ਵਿੱਚ?
ਦੇਖੋ ਜੀ, ਸਾਡੇ ਬੂਥ ਤੇ ਤਾਂ ਮਤਲਬ ਲੋਕਾਂ ਦਾ ਉਤਸ਼ਾਹ ਹੈ, ਆ ਰਹੇ ਲੋਕ ਲਗਾਤਾਰ, ਕੰਟੀਨਿਊਸਲੀ ਪੋਲਿੰਗ ਹੋ ਰਹੀ ਹੈ, ਮਤਲਬ ਠੀਕ ਚੱਲ ਰਿਹਾ ਜੀ ਹੁਣ ਤੱਕ ਤਾਂ।
ਠੀਕ ਹੈ।
ਹਾਂਜੀ।
ਤੇ ਦੁਪਹਿਰ ਦੇ ਸਮੇਂ ਕੀ ਆਲਮ ਸੀਗਾ ਵੈਸੇ?
ਹਾਂ, ਦੁਪਹਿਰ ਦੇ ਸਮੇਂ ਹਾਂਜੀ, ਉਦੋਂ ਥੋੜਾ ਰਸ਼ ਘੱਟ ਗਿਆ ਸੀ। ਹੁਣ ਜਿੱਦਾਂ ਮਤਲਬ ਲੱਗਦਾ ਇੱਕ ਮੌਸਮ ਥੋੜਾ ਠੀਕ ਹੈ, ਮੇਬੀ ਹੁਣ
ਠੀਕ ਹੈ।
ਤੁਸੀਂ ਲੇਟ ਹੋਏ ਆ ਕਾਫੀ, ਹੈ ਨਾ?
ਥੋੜੀ ਹੋਰ ਪੋਲਿੰਗ ਵਧੇਗੀ।
ਠੀਕ ਹੈ, ਮੌਸਮ ਥੋੜਾ ਜਿਹਾ ਹੁਣ ਠੀਕ ਹੋਇਆ, ਉਹਦੇ ਕਰਕੇ ਵੀ ਥੋੜਾ
ਤੁਹਾਡੇ ਹਾਂ, ਇਹ ਤਾਂ ਏਰੀਆ ਆਇਆ ਹੀ ਨਹੀਂ ਤੁਹਾਡੇ ਵਾਲਾ।
ਹਾਂਜੀ, ਕਿਉਂਕਿ ਧੁੱਪ ਦੁਪਹਿਰੇ ਬਹੁਤ ਸੀਗੀ, ਪਤਾ ਹੀ ਹੈ ਟੈਂਪਰੇਚਰ ਇੰਨਾ ਹਾਈ
ਫਰਕ ਪੈ ਸਕਦਾ ਹੈ। ਹਾਂਜੀ,
ਠੀਕ ਹੈ ਜੀ, ਠੀਕ।
ਚੱਲ ਰਿਹਾ।
ਤੇ ਮੈਕਸਿਮਮ ਏਜ ਦਾ ਕੋਈ ਵੋਟਰ ਤੁਹਾਡੇ ਕੋਲੇ ਅੱਜ ਪਹੁੰਚਿਆ?
ਮੈਕਸਿਮਮ ਵੋਟ
ਏਜ ਜਿਵੇਂ 70 ਤੱਕ ਆਏ।
70 ਤੱਕ ਆਏ ਸ਼ਾਇਦ। ਹਾਂਜੀ।
ਉਸ ਤੋਂ ਪਹਿਲਾਂ ਤੁਸੀਂ ਘਰਾਂ ਦੇ ਵਿੱਚੋਂ ਵੀ ਕਲੈਕਟ ਕੀਤੇ ਹੋਣੇ ਆ?
ਹਾਂਜੀ, ਉਸ ਤੋਂ ਪਹਿਲਾਂ।
ਠੀਕ ਹੈ।
ਹਾਂਜੀ।
ਅੱਛਾ, ਤੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਸੀਗਾ ਆਲਮ ਇਸ VOTING ਨੂੰ ਲੈ ਕੇ?
ਹਾਂਜੀ, ਨੌਜਵਾਨ ਵੀ ਆ ਰਹੇ ਜੀ, ਵੱਧ ਚੜ੍ਹ ਕੇ ਆ ਰਹੇ।
ਜਿਹੜੇ ਨਵੇਂ ਵੋਟਰ ਹੈਗੇ ਨੇ?
ਹਾਂਜੀ ਹਾਂ, ਨਵੇਂ ਬੱਚਿਆਂ ਨੇ ਕਾਫੀ ਨੇ ਅੱਜ ਵੋਟ ਪਾਈ, ਜਿਨ੍ਹਾਂ ਨੇ ਫਸਟ ਟਾਈਮ ਪੋਲ ਕੀਤਾ।
ਠੀਕ ਹੈ।
ਹਾਂਜੀ।
ਠੀਕ ਹੈ। ਤੇ ਮੈਮ, ਕਿਵੇਂ ਦੇ ਪ੍ਰਬੰਧ ਹੈਗੇ ਨੇ ਵੈਸੇ, ਜਿਵੇਂ ਪੁਖਤਾ ਪ੍ਰਬੰਧਾਂ ਨੂੰ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ?
ਸਰ, ਕਾਫੀ ਅੱਛੇ ਪ੍ਰਬੰਧ ਹੈ, ਕੋਈ ਮਤਲਬ ਐਨੀ ਹਰਾਸਮੈਂਟ ਨਹੀਂ ਹੋ ਰਹੀ ਵੋਟਰਸ ਨੂੰ, ਜਿਵੇਂ ਆ ਰਹੇ ਹੈ ਤੇ ਬੜੀ ਕਾਮਲੀ VOTING ਹੋ ਰਹੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ, ਪਾਣੀ ਦੇ ਪ੍ਰਬੰਧ ਵੀ ਕੀਤੇ ਹੋਏ ਆ ਸਾਰਾ, ਹੈ ਨਾ?
ਹਾਂਜੀ, ਪਾਣੀ ਵੀ ਹੈ, ਛਬੀਲ ਵੀ ਹੈ।
ਅੱਛਾ, ਵੈਸੇ ਬਿਲਡਿੰਗ ਦਾ ਵੀ ਅਸੀਂ ਦੇਖਿਆ, ਬਿਲਡਿੰਗ ਵੀ ਠੀਕ ਹੈ, ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਕਿ ਵਾਰੀ ਟੈਂਟਾਂ ਦੇ ਵਿੱਚ ਵੀ ਪਹਿਲਾਂ ਹੁੰਦਾ ਸੀਗਾ ਨਾ ਕਿ ਟੈਂਟਾਂ ਦੇ ਵਿੱਚ ਲੋਕਾਂ ਨੂੰ ਬਹਿਣਾ ਪੈਂਦਾ ਸੀ, ਤਾਂ ਜਦੋਂ ਇੱਥੇ ਜਿਵੇਂ ਹੁਣ ਦਰਖਤ ਹੈਗੇ, ਹਰਿਆਲੀ ਹੈਗੀ ਹੈ, ਤਾਂ ਉਹਦਾ ਕਾਫੀ।
ਬਿਲਡਿੰਗ ਕਾਫੀ ਅੱਛੀ ਹੈ। ਹਾਂ, ਬਿਲਕੁਲ, ਦਰਖਤ ਹੈ, ਹਰਿਆਲੀ ਹੈਗੀ ਆ, ਅੰਦਰ ਕਮਰੇ ਵੀ ਕਾਫੀ ਅੱਛੇ ਹੈਗੇ ਆ ਤੇ ਕੋਈ ਇੰਨੀ ਉਹ ਨਹੀਂ ਹੈਗੀ ਮਤਲਬ।
ਠੀਕ ਹੈ। ਕੀ ਕਹੋਗੇ ਵੋਟਰਾਂ ਨੂੰ, ਅਪੀਲ ਤੁਹਾਡੇ ਵੱਲੋਂ?
ਬਸ ਜਾਗਰੂਕ ਰਹੋ, ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਹਾਂਜੀ।